ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਟਰੈਕਟਰ ਲੈ ਕੇ ਆਏ ਹਾਂ ਸੇਲ ਦੇ ਲਈ Farmtrac 45, ਬਹੁਤ ਹੀ ਘੱਟ ਰੇਟ ਦੇ ਵਿੱਚ ਹੈ। ਰੇਟ ਤੁਹਾਨੂੰ ਦੱਸ ਦਿੰਦੇ, 1,50,000 ਰੁਪਿਆ ਰੇਟ ਹੈ ਟਰੈਕਟਰ ਦਾ। ਵੀਡੀਓ ਦੇ ਵਿੱਚ ਆਪਾਂ ਟਰੈਕਟਰ ਦਾ ਮਾਡਲ, ਏਰੀਆ, ਫੋਨ ਨੰਬਰ ਵਗੈਰਾ ਤੁਹਾਨੂੰ ਸਾਰਾ ਜਾਣਕਾਰੀ ਟਰੈਕਟਰ ਦੀ ਦਵਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਆ ਕਰੋ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿਸੇ ਵੀਰ ਨੇ ਕੋਈ ਟਰੈਕਟਰ ਵਗੈਰਾ ਖਰੀਦਣਾ ਹੁੰਦਾ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ ਜੀ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਬਾਰੇ, Farmtrac 45। ਇਹ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ ਤਾਂ 2000 ਮਾਡਲ ਹੈ ਟਰੈਕਟਰ ਇਹ, ਹਰਿਆਣਾ ਨੰਬਰ ਹੈਗਾ ਜੀ। ਇੰਜਨ ਗੇਅਰ ਕਨੀ ਟਰੈਕਟਰ ਬਿਲਕੁਲ ਸਹੀ ਸਹੀ ਹੈਗਾ, ਵਾਹ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਇੰਜਨ ਗੇਅਰ ਦਾ ਵਧੀਆ ਟਰੈਕਟਰ ਹੈ, ਕਿਤੇ ਕੋਈ ਲੀਕ ਸ਼ੀਕ ਨਹੀਂ, ਬਿਲਕੁਲ ਸੁੱਕਾ ਇੰਜਨ ਹੈ। 2000 ਮਾਡਲ, ਹਰਿਆਣਾ ਨੰਬਰ ਹੈ। ਟਾਇਰਾਂ ਦੀ ਗੱਲ ਕਰੀਏ, 30-35 ਪੈਸੇ ਟਰੈਕਟਰ ਦੇ ਮਗਰਲੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਰੇਟ ਤੁਹਾਨੂੰ ਦੱਸਤਾ ਜੀ, 1,50,000 ਰੁਪਿਆ ਰੇਟ ਹੈ, ਮੌਕੇ ਤੇ ਮਾੜਾ ਮੋਟਾ ਘੱਟ ਹੋ ਜਾਊਗਾ। ਇਹ ਟਰੈਕਟਰ ਹੈ ਜਿਹੜਾ ਇਹ ਧੂਰੀ ਏਰੀਆ ਦੇ ਵਿੱਚ ਸੇਲ ਲਈ ਹੈ। ਜੇ ਕਿਸੇ ਭਰਾ ਨੇ ਇਹ ਟਰੈਕਟਰ ਖਰੀਦਣਾ ਹੋਵੇ, ਫੋਨ ਨੰਬਰ ਵੀ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਕਰ ਦਿਓ ਬਾਕੀ ਗਰੁੱਪਾਂ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।